ਖੁਸ਼ੀ, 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 ਖੁਸ਼ੀ!
ਐਕਸਕਿਊਜ਼ ਮੀ ਸਰ, ਕੌਣ ਹੋ ਤੁਸੀਂ?
ਖੁਸ਼ੀ ਕਿੱਥੇ ਆ? ਮੈਨੂੰ ਖੁਸ਼ੀ ਨਾਲ ਮਿਲਾਓ।
ਤੁਸੀਂ ਕੌਣ ਹੋ? ਅਸੀਂ ਐਵੇਂ ਕਿਸੇ ਨੂੰ ਨਹੀਂ ਮਿਲਣ ਦੇ ਸਕਦੇ।
ਤੁਸੀਂ ਮੈਨੂੰ ਖੁਸ਼ੀ ਨਾਲ ਮਿਲਵਾਓ, ਖੁਸ਼ੀ ਨਾਲ ਮਿਲਾਓ।
Sir, sir.
Excuse me, calm down mister. First of all, ਸ਼ਾਂਤ ਹੋਵੋ ਪਹਿਲਾਂ। ਇਹ ਹਸਪੀਟਲ ਹੈ, ਤੁਹਾਡਾ ਘਰ ਨਹੀਂ।
ਮੈਨੂੰ ਨਹੀਂ ਪਤਾ ਸੀ ਖੁਸ਼ੀ ਇਸ ਹਾਲਾਤ 'ਚ ਆ। ਮੈਂ ਨਾ ਐਕਚੁਅਲੀ ਕੱਲ੍ਹ ਹੀ ਲੰਡਨ ਤੋਂ ਵਾਪਸ ਆਇਆ। ਜਦੋਂ ਮੈਨੂੰ ਰਾਵੀ ਨੇ ਦੱਸਿਆ ਵੀ ਖੁਸ਼ੀ ਇਸ ਹਾਲਾਤ 'ਚ ਆ, ਤਾਂ ਮੇਰੇ ਤੋਂ ਰਿਹਾ ਨਹੀਂ ਗਿਆ। ਤੁਸੀਂ ਪਲੀਜ਼ ਇੱਕ ਵਾਰ ਮੈਨੂੰ ਖੁਸ਼ੀ ਨਾਲ ਮਿਲਵਾ ਦਿਓ।
ਓ, ਇਸ ਦਾ ਮਤਲਬ ਤੁਸੀਂ ਖੁਸ਼ੀ ਨੂੰ ਜਾਣਦੇ ਹੋ?
ਹਾਂ ਡਾਕਟਰ, ਖੁਸ਼ੀ ਮੇਰੀ ਬਚਪਨ ਦੀ ਦੋਸਤ ਆ। ਪਰ ਤੁਸੀਂ ਪਲੀਜ਼ ਮੈਨੂੰ ਖੁਸ਼ੀ ਨਾਲ ਮਿਲਵਾਓ।
Sorry mister.
Rajveer.
Sorry mister Rajveer, ਅਸੀਂ ਐਵੇਂ ਖੁਸ਼ੀ ਨੂੰ ਕਿਸੇ ਨੂੰ ਮਿਲਣ ਨਹੀਂ ਦੇ ਸਕਦੇ। ਮੰਨਿਆ ਕਿ ਉਹਨਾਂ ਦੀ ਹਾਲਤ ਦੇ ਵਿੱਚ ਥੋੜ੍ਹਾ ਫਰਕ ਹੈ, ਪਰ ਇੰਨੀ ਵੀ ਸਟੇਬਲ ਨਹੀਂ ਹੈ ਕਿ ਉਹਨਾਂ ਨੂੰ ਕਿਸੇ ਨੂੰ ਮਿਲਣ ਦਿੱਤਾ ਜਾਵੇ। ਤੁਸੀਂ ਸਾਨੂੰ ਥੋੜ੍ਹਾ ਜਿਹਾ ਟਾਈਮ ਦਿਓ, ਅਸੀਂ ਖੁਦ ਤੁਹਾਨੂੰ ਇਨਫੋਰਮ ਕਰਾਂਗੇ ਤੇ ਮੈਂਟਲੀ ਹੈਲਥ ਉਹਨਾਂ ਦੀ ਸਹੀ ਹੁੰਦੇ ਹੀ ਤੁਹਾਨੂੰ ਮਿਲਾ।
ਡਾਕਟਰ, ਮੈਂ ਤੁਹਾਡੀ ਸਾਰੀ ਗੱਲ ਮੰਨਦਾ, ਪਰ ਤੁਸੀਂ ਪਲੀਜ਼ ਇੱਕ ਵਾਰ ਖੁਸ਼ੀ ਕੋਲ ਮੇਰਾ ਨਾਮ ਤਾਂ ਲਓ ਜਾ ਕੇ। ਜੇ ਉਹਨੇ ਮਿਲਣ ਤੋਂ ਮਨਾ ਕਰਤਾ, ਮੈਂ ਵਾਪਸ ਚਲਾ ਜਾਵਾਂਗਾ, ਪਰ ਇੱਕ ਵਾਰ ਪਲੀਜ਼ ਮੈਨੂੰ ਖੁਸ਼ੀ ਨੂੰ ਦੇਖਣ ਤਾਂ ਦਿਓ।
ਦੇਖੋ ਮਿਸਟਰ ਰਾਜਵੀਰ, ਅਸੀਂ ਨਹੀਂ ਚਾਹੁੰਦੇ ਕਿ ਤੁਹਾਡਾ ਕੋਈ ਜਾਨੀ ਨੁਕਸਾਨ ਹੋਵੇ। ਉਹ ਕੁਝ ਵੀ ਕਰ ਸਕਦੀ ਹੈ।
ਡਾਕਟਰ ਸਾਹਿਬ, ਪਲੀਜ਼ ਰਿਕੁਐਸਟ ਆ, ਇੱਕ ਵਾਰ ਤੁਸੀਂ ਉਹਨੂੰ ਮੇਰਾ ਨਾਮ ਤਾਂ ਲੈ ਦਿਓ ਜਾ ਕੇ। ਜੇ ਉਹਨੇ ਮਨਾ ਕਰਤਾ, ਮੈਂ ਚਲਾ ਜਾਊਂਗਾ ਵਾਪਸ, ਪਰ ਤੁਸੀਂ ਪਲੀਜ਼ ਇੱਕ ਕੋਸ਼ਿਸ਼ ਤਾਂ ਕਰਕੇ ਦੇਖੋ।
Okay mister Rajveer.
Thank you doctor.
ਖੁਸ਼ੀ, ਤੁਹਾਨੂੰ ਕੋਈ ਮਿਲਣ ਆਇਆ।
ਮੈਨੂੰ ਕੌਣ ਮਿਲਣ ਆ ਸਕਦਾ ਹੈ? ਜਾਂ ਤਾਂ ਰਾਵੀ ਹੋਏਗੀ ਜਾਂ ਵਿਕਰਮ। ਵਿਕਰਮ ਆਇਆ?
ਨਹੀਂ, ਵਿਕਰਮ ਨਹੀਂ, ਕੋਈ ਲੰਡਨ ਤੋਂ ਆਇਆ। ਤੁਹਾਨੂੰ ਤੇਰਾ ਦੋਸਤ ਦੱਸ ਰਿਹਾ। ਕੀ ਸੀ ਉਹਦਾ ਨਾਮ, ਰਾਜ ਕਰਕੇ ਕੁਝ, ਰਾਜਵੀਰ।
ਰਾਜਵੀਰ?
ਹਾਂ, ਰਾਜਵੀਰ।
ਰਾਜਵੀਰ ਆਇਆ? ਰਾਜਵੀਰ!
ਖੁਸ਼ੀ, ਕਿਵੇਂ ਆ ਤੂੰ? ਠੀਕ ਆ?
ਵਿਕਰਮ ਜਾਂ ਰਾਜਵੀਰ?
ਤੂੰ ਇੱਥੇ ਕੀ ਕਰਨ ਆਇਆ? ਤੂੰ ਜਾ ਇੱਥੋਂ। ਜੇ ਵਿਕਰਮ ਨੇ ਤੈਨੂੰ ਮੇਰੇ ਨਾਲ ਦੇਖ ਲਿਆ, ਉਹ ਮੈਨੂੰ ਛੱਡ ਕੇ ਚਲਾ ਜਾਏਗਾ। ਤੂੰ ਜਾ, ਤੂੰ ਜਾ। ਡਾਕਟਰ, ਇਸ ਨੂੰ ਕਿਸਨੇ ਆਣ ਦਿੱਤਾ ਇੱਥੇ? ਇਸ ਨੂੰ ਤੂੰ ਭੇਜੋ, ਭੇਜੋ ਇਸ ਨੂੰ। ਮੈਂ ਇਸ ਨੂੰ ਨਹੀਂ ਮਿਲਣਾ, ਨਹੀਂ ਮਿਲਣਾ।
ਖੁਸ਼ੀ!
ਨਹੀਂ, ਮੈਨੂੰ ਨਹੀਂ ਮਿਲਣਾ ਚਾਹੀਦਾ ਸੀ ਰਾਜਵੀਰ ਨੂੰ। ਜੇ ਵਿਕਰਮ ਨੂੰ ਪਤਾ ਲੱਗ ਗਿਆ, ਉਹ ਨਹੀਂ, ਉਹ ਤਾਂ ਮੈਨੂੰ ਪਹਿਲਾਂ ਹੀ ਛੱਡ ਕੇ ਚਲਾ ਗਿਆ ਸੀ। ਨਹੀਂ, ਆਮ ਸੋ ਸੌਰੀ ਵਿਕਰਮ, ਮੈਂ ਨਹੀਂ ਮਿਲਣਾ ਚਾਹੁੰਦੀ ਸੀ ਉਸ ਨੂੰ।
ਖੁਸ਼ੀ, ਖੁਸ਼ੀ, ਰਿਲੈਕਸ, ਰਿਲੈਕਸ ਖੁਸ਼ੀ।
ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀ। ਉਹ ਮੈਨੂੰ ਛੱਡ ਕੇ ਚਲਾ ਜਾਏਗਾ।
Calm down, calm down.
Doctor, ਤੁਸੀਂ ਕਿਉਂ ਬੁਲਾਇਆ ਉਸਨੂੰ?
Relax. ਨਹੀਂ ਨਹੀਂ, ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ।
ਨਹੀਂ, ਉਹ ਮੈਨੂੰ ਫੇਰ ਛੱਡ ਕੇ ਚਲਾ ਜਾਏਗਾ।
ਨਹੀਂ, ਵਿਕਰਮ ਨੂੰ ਕੁਝ ਨਹੀਂ ਪਤਾ ਲੱਗ। ਰਿਲੈਕਸ, ਰਿਲੈਕਸ।
ਡਾਕਟਰ, ਡਾਕਟਰ, ਮੈਨੂੰ ਫੇਰ ਛੱਡ ਕੇ ਚਲਾ ਜਾਏਗਾ। ਉਹ ਪਹਿਲਾਂ ਵੀ ਮੈਨੂੰ ਛੱਡ ਕੇ ਚਲਾ ਗਿਆ ਸੀ।
ਨਹੀਂ ਖੁਸ਼ੀ,
ਉਹਨੇ ਮੈਨੂੰ ਕਿਹਾ ਸੀ ਮੈਂ ਤੈਨੂੰ ਛੱਡ ਕੇ ਚਲਾ ਜਾਊਂਗਾ।
ਕੋਈ ਨਹੀਂ ਜਾਂਦਾ, ਕਿਤੇ ਨਹੀਂ ਜਾਂਦਾ।
ਨਹੀਂ, ਨਹੀਂ, ਮੈਨੂੰ ਛੱਡ ਕੇ ਚਲਾ ਜਾਏਗਾ। Vikram, I'm so sorry. ਮੈਨੂੰ ਨਹੀਂ ਮਿਲਣਾ ਚਾਹੀਦਾ ਸੀ, ਮੈਨੂੰ ਨਹੀਂ ਮਿਲਣਾ ਚਾਹੀਦਾ ਸੀ ਡਾਕਟਰ।
Relax, relax. ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ। ਨਹੀਂ ਨਹੀਂ ਖੁਸ਼ੀ, ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ। ਨਹੀਂ, ਵਿਕਰਮ ਨੂੰ ਨਹੀਂ ਦੱਸਦਾ ਕੋਈ, ਨਹੀਂ ਦੱਸਦਾ। Relax, relax.
Doctor Vikram, doctor Vikram ਮੈਨੂੰ ਛੱਡ ਜਾਏਗਾ। Doctor, doctor Vikram, doctor, ਮੈਨੂੰ ਨਹੀਂ ਮਿਲਣਾ ਚਾਹੀਦਾ ਸੀ। I'm sorry, Vikram.
ਤੁਸੀਂ ਇਹਨਾਂ ਦਾ ਧਿਆਨ ਰੱਖਿਓ, ਮੈਂ ਜ਼ਰਾ ਰਾਜਵੀਰ ਨੂੰ ਮਿਲ ਕੇ ਆਇਆ।
ਇੱਕ ਇੱਕ।
ਖੁਸ਼ੀ ਮੈਂਟਲੀ ਸਟੇਬਲ ਨਹੀਂ, ਨਹੀਂ ਕਹਿ ਸਕਦੇ। ਖੁਸ਼ੀ ਮੈਂਟਲੀ ਸਟੇਬਲ, ਉਹ ਕਦੋਂ ਕੀ ਕਰ ਦੇ ਉਹਨੂੰ ਖੁਦ ਹੀ ਨਹੀਂ ਪਤਾ। ਉਹਨਾਂ ਦੀ। ਦੇਖਿਆ ਮਿਸਟਰ ਰਾਜਵੀਰ, ਮੈਂ ਤੁਹਾਨੂੰ ਕਿਹਾ ਸੀ ਨਾ, ਉਹ ਅਜੇ ਮੈਂਟਲੀ ਸਟੇਬਲ ਨਹੀਂ। ਉਹ ਕਦੋਂ ਕੀ ਕਰ ਦੇਵੇ, ਉਹਨੂੰ ਖੁਦ ਹੀ ਨਹੀਂ ਪਤਾ ਚੱਲਦਾ।
ਮੈਨੂੰ ਪਤਾ ਡਾਕਟਰ, ਇਹ ਸਭ ਕਿਸ ਦਾ ਕੀਤਾ ਕਰਾਇਆ। ਇਹ ਸਾਰੀ ਗਲਤੀ ਆ ਉਸ ਧੋਖੇਬਾਜ਼ ਵਿਕਰਮ ਦੀ। ਮੈਨੂੰ ਨਹੀਂ ਸੀ ਪਤਾ ਵੀ ਉਹ ਖੁਸ਼ੀ ਦਾ ਮਾਈਂਡ ਇਸ ਹੱਦ ਤੱਕ ਵਾਸ਼ ਕਰ ਦੂਗਾ ਕਿ ਉਸ ਨੂੰ ਵਿਕਰਮ ਤੋਂ ਸਿਵਾ ਹੋਰ ਕੁਝ ਯਾਦ ਹੀ ਨਹੀਂ ਰਹੂਗਾ।
ਐਕਸਕਿਊਜ਼ ਮੀ, ਤੁਸੀਂ ਇਹ ਕਿੱਦਾਂ ਕਹਿ ਸਕਦੇ ਹੋ ਕਿ ਵਿਕਰਮ ਧੋਖੇਬਾਜ਼ ਹੈ? ਉਹਨਾਂ ਦੀ ਬਦੌਲਤ ਹੀ ਅੱਜ ਖੁਸ਼ੀ ਥੋੜ੍ਹੀ ਬਹੁਤੀ ਠੀਕ ਹੋ ਪਾਈ ਹੈ।
ਠੀਕ ਹੋ ਪਾਈ ਆ? ਰਹਿਣ ਦੋ ਡਾਕਟਰ, ਜਿੰਨਾ ਵਿਕਰਮ ਨੂੰ ਮੈਂ ਜਾਣਦਾ ਨਾ, ਕੋਈ ਨਹੀਂ ਜਾਣਦਾ। ਉਹਨੇ ਕੀ ਠੀਕ ਕਰਨਾ ਖੁਸ਼ੀ ਨੂੰ? ਖੁਸ਼ੀ ਨੂੰ ਬਰਬਾਦ ਕਰਨ 'ਚ ਉਹਦਾ ਹੀ ਤਾਂ ਹੱਥ ਆ। ਪਹਿਲਾਂ ਖੁਸ਼ੀ ਨੂੰ ਆਪਣੇ ਪਿਆਰ ਦੇ ਝੂਠੇ ਝਾਂਸੇ 'ਚ ਫਸਾ ਕੇ ਤੇ ਫਿਰ ਉਹਨੂੰ ਧੋਖਾ ਦੇਤਾ ਤੇ ਉਹਨੂੰ ਇਮੋਸ਼ਨਲੀ ਇੰਨਾ ਬਲੈਕਮੇਲ ਕੀਤਾ ਕਿ ਖੁਸ਼ੀ ਦੀ ਇਹ ਹਾਲਤ ਕਰਤੀ। ਮੈਂ ਤਾਂ ਕਹਿਣਾ ਜੇ ਮੇਰੇ ਉਹ ਸਾਹਮਣੇ ਆ ਜੇ ਨਾ, ਤਾਂ ਮੈਂ ਉਹਨੂੰ ਜਾਨ ਤੋਂ ਮਾਰਦਾ।
Calm down mister, calm down Rajveer. ਤੁਸੀਂ ਮੇਰੇ ਨਾਲ ਕੈਬਨ 'ਚ ਆਓ। Have seat. ਹਾਂਜੀ ਰਾਜਵੀਰ, ਹੁਣ ਦੱਸੋ ਤੁਸੀਂ ਬਾਹਰ ਕੀ ਕਹਿ ਰਹੇ ਸੀ ਕਿ ਉਹ ਸਾਈਕੋ ਨੇ? ਇਹ ਤੁਸੀਂ ਕਿਵੇਂ ਕਹਿ ਸਕਦੇ ਹੋ?
ਕੌਣ ਸਾਈਕੋ ਹੋ ਗਿਆ ਡਾਕਟਰ ਆਕਾਸ਼?
ਇਹ ਕਿਸ ਤਰ੍ਹਾਂ ਹੋ ਸਕਦਾ? ਹੈਲੋ, ਹਾਂ ਕਰਨ, ਕੀ ਹਾਲ ਆ? ਹਾਂ ਠੀਕ ਆ, ਤੂੰ ਸੁਣਾ ਬਸ। ਅੱਛਾ, ਓਕੇ, ਚੱਲ ਕੋਈ ਗੱਲ ਨਹੀਂ। ਤੂੰ ਇੱਦਾਂ ਕਰੀਂ, ਇਹ ਪ੍ਰੋਜੈਕਟ ਆਪਾਂ ਨੂੰ ਚਾਹੀਦਾ ਕਿਸੇ ਵੀ ਹਾਲ 'ਚ। ਤੂੰ ਡੀਲ ਫਿਕਸ ਕਰਕੇ ਆਈਂ ਜਦੋਂ ਵੀ ਆਇਆ। ਹਾਂ ਹਾਂ, ਓਕੇ, ਠੀਕ ਆ।
ਜੀ ਸਰ।
ਰਾਣਾ ਜੀ, ਇਹ ਪ੍ਰੋਜੈਕਟ ਮੈਂ ਤੁਹਾਨੂੰ ਦਿੱਤਾ ਸੀ ਸੇਲ ਕਰਨ ਨੂੰ, ਤੇ ਇਹਦੇ ਵਿੱਚ ਮੈਨੂੰ ਕੋਈ ਪ੍ਰੋਫਿਟ ਨਹੀਂ ਦਿਖ ਰਿਹਾ। ਈਵਨ ਜਿਹੜਾ ਪ੍ਰਾਈਸ ਮੈਂ ਫਿਕਸ ਕਰਿਆ ਸੀ, ਤੁਸੀਂ ਤਾਂ ਉਹਦੇ ਨਾਲੋਂ ਵੀ ਘੱਟ ਸੇਲ ਕਰਕੇ ਆਏ ਲੈਂਡ।
ਐਕਚੁਅਲੀ ਸਰ, ਆਪਣੇ ਲੈਂਡ ਨੂੰ ਫਿਕਸ ਪ੍ਰਾਈਸ 'ਤੇ ਵੇਚਣ ਦੀ ਮੈਂ ਬਹੁਤ ਕੋਸ਼ਿਸ਼ ਕੀਤੀ, ਪਰ ਮਾਰਕੀਟ ਦੇ ਵਿੱਚ ਕੋਈ ਵੀ ਇਸਦਾ ਉਹ ਦਾਮ ਨਹੀਂ ਦੇ ਰਿਹਾ ਸੀ। ਫਿਰ ਮੈਂ ਸੋਚਿਆ, ਕੁਝ ਦਿਨਾਂ ਤੋਂ ਤੁਸੀਂ ਵੀ ਤਾਂ ਬਿਮਾਰ ਸੀਗੇ ਤੇ ਆਫਿਸ ਵੀ ਨਹੀਂ ਆ ਰਹੇ ਸੀਗੇ, ਇਸ ਲਈ ਸਰ। ਬਟ ਤੁਸੀਂ ਬਿਲਕੁਲ ਵੀ ਟੈਨਸ਼ਨ ਨਹੀਂ ਲੈਣੀ। ਜਿਨ੍ਹਾਂ ਨਾਲ ਆਪਣੀ ਮੀਟਿੰਗ ਹੋਈ ਹੈ, ਜਿਨ੍ਹਾਂ ਨਾਲ ਇਹ ਲੈਂਡ ਦੀ ਫਿਕਸਿੰਗ ਹੋਈ ਹੈ, ਉਹਨਾਂ ਨਾਲ ਮੇਰੀ ਇਸ ਬੇਸ 'ਤੇ ਡੀਲ ਹੋਈ ਹੈ ਕਿ ਜਦੋਂ ਵੀ ਨੈਕਸਟ ਉਹਨਾਂ ਨਾਲ ਡੀਲ ਹੋਣੀ ਹੈ ਤਾਂ ਉਹ ਸਾਡੇ ਫਿਕਸ ਕੀਤੇ ਹੋਏ ਪ੍ਰਾਈਸ ਤੋਂ ਸਾਨੂੰ ਵੱਧ ਮੁੱਲ ਦੇਣਗੇ। ਪ੍ਰੋਮਿਸ ਸਰ, ਪੱਕਾ।
ਪਰ ਤੁਸੀਂ ਮੈਨੂੰ ਇੱਕ ਵਾਰ ਵੀ ਨਹੀਂ ਪੁੱਛਿਆ ਇਹਦੇ ਬਾਰੇ।
Sorry sir.
ਹਾਲੇ ਇੰਨਾ ਟੈਂਸ ਕਿਉਂ ਹੋ ਰਿਹਾ ਤੂੰ?
ਨਹੀਂ ਸਰ।
ਧਿਆਨ ਰੱਖੀਂ ਅੱਗੇ ਤੋਂ।
Okay sir, okay.
ਨਾਲੇ ਨੈਕਸਟ ਮੀਟਿੰਗ ਦੀ ਤਿਆਰੀ ਕਰੋ।
ਜੀ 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 ਸਰ, ਜ਼ਰੂਰ ਜ਼ਰੂਰ।
ਹੈਲੋ, ਰਾਣੇ 'ਤੇ ਥੋੜ੍ਹੀ ਜਿਹੀ ਨਜ਼ਰ ਰੱਖਿਓ।
Oh, Miss Ravi, please come. Have seat.
Hi doctor.
Hello.
Hello Rajveer. Sorry Rajveer, ਮੈਂ ਤੁਹਾਡੇ ਨਾਲ ਹੀ ਆਉਣਾ ਸੀ, ਬਟ ਸਿਮਰਨ ਕਰਕੇ ਆ ਨਹੀਂ ਪਾਈ। ਉਹ ਤੁਸੀਂ ਕੁਝ ਗੱਲ ਕਰ ਰਹੇ ਸੀ ਸਾਈਕੋ ਵਾਲੀ, ਹੁਣ ਕੌਣ ਸਾਈਕੋ ਹੋ ਗਿਆ ਡਾਕਟਰ? ਕੋਈ ਨਿਊ ਪੇਸ਼ੈਂਟ ਆਇਆ ਕਿ?
ਕਿ ਵਿਕਰਮ ਸਾਈਕੋ ਹੈ, ਪਤਾ ਨਹੀਂ ਕੀ, ਮੈਨੂੰ ਕੁਝ ਸਮਝ ਨਹੀਂ ਲੱਗੀ। ਕੀ ਕਹਿ ਰਹੇ ਸੀ ਤੁਸੀਂ? ਦੇਖੋ, ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ, ਪਲੀਜ਼ ਰਾਵੀ ਦੇ ਸਾਹਮਣੇ ਕਹੋ। ਇਹ ਖੁਸ਼ੀ ਦੇ ਸਿਸਟਰ ਨੇ, ਇਹਨਾਂ ਨੂੰ ਪੂਰਾ ਹੱਕ ਹੈ ਸਭ ਕੁਝ।
ਬਿਲਕੁਲ ਡਾਕਟਰ, ਰਾਵੀ ਨੂੰ ਪੂਰਾ ਪੂਰਾ ਹੱਕ ਆ ਸਭ ਕੁਝ ਜਾਣਨ ਦਾ, ਪਰ ਕੁਝ ਰਾਜ ਇੱਦਾਂ ਦੇ ਨੇ ਜਿਹੜੇ ਮੈਂ ਰਾਵੀ ਦੇ ਸਾਹਮਣੇ ਦੱਸਦੇ ਹੋਏ ਮੈਨੂੰ ਹਿਚਕਚਾਹਟ ਫੀਲ ਹੁੰਦੀ ਆ।
ਮੈਨੂੰ ਪਤਾ ਰਾਜਵੀਰ, ਤੁਸੀਂ ਹਮੇਸ਼ਾ ਤੋਂ ਮੈਨੂੰ ਆਪਣੀਆਂ ਭੈਣਾਂ ਵਾਂਗ ਸਮਝਿਆ, ਬਟ ਜੋ ਸਿਚੁਏਸ਼ਨ ਆ ਇਸ ਵਿੱਚ ਜ਼ਿਆਦਾ ਇੰਪੋਰਟੈਂਟ ਇਹ ਨਹੀਂ ਤੁਸੀਂ ਮੇਰੇ ਤੋਂ ਸ਼ਰਮ ਕਰਕੇ ਕੁਝ ਨਾ ਦੱਸੋ, ਬਲਕਿ ਜ਼ਿਆਦਾ ਇੰਪੋਰਟੈਂਟ ਹੈ ਕਿ ਆਪਾਂ ਖੁਸ਼ੀ ਨੂੰ ਠੀਕ ਕਿਸ ਤਰ੍ਹਾਂ ਕਰ ਸਕਦੇ ਹਾਂ। ਸੋ ਪਲੀਜ਼ ਜੋ ਕੁਝ ਵੀ ਤੁਸੀਂ ਜਾਣਦੇ ਹੋ ਉਹ ਤੁਸੀਂ ਡਾਕਟਰ ਸਾਹਿਬ ਨੂੰ ਦੱਸੋ।
Okay doctor. Doctor, ਖੁਸ਼ੀ ਤੇ ਮੈਂ ਬਚਪਨ ਦੇ ਦੋਸਤ ਸੀ। ਅਸੀਂ ਇਕੱਠੇ ਹੀ ਪੜ੍ਹੇ ਹਾਂ, ਇਕੱਠੇ ਹੀ ਰਹੇ ਹਾਂ। ਉਹਦਾ ਕਾਰਨ ਇਹ ਸੀ ਵੀ ਸਾਡੇ ਜਿਹੜੇ ਫਾਦਰ ਸੀ, ਉਹਨਾਂ ਦੇ ਆਪਸ ਦੇ ਵਿੱਚ ਬਹੁਤ ਚੰਗੇ ਰਿਲੇਸ਼ਨ ਸੀ। ਅਸੀਂ ਫੈਮਿਲੀ ਦੀ ਤਰ੍ਹਾਂ ਇੱਕ ਦੂਜੇ ਨਾਲ ਵਰਤਦੇ ਸੀ ਤੇ ਖੁਸ਼ੀ ਤੇ ਮੈਂ ਵੀ ਫਿਰ ਚੰਗੇ ਦੋਸਤ ਸੀ। ਪਰ ਕਈ ਲੋਕ ਸਾਨੂੰ ਇੱਦਾਂ ਸਮਝਦੇ ਸੀ ਵੀ ਜਿਵੇਂ ਅਸੀਂ ਕਪਲ ਹੋਈਏ, ਤੇ ਸਾਨੂੰ ਘਰ ਦੇ ਵਿਆਹ ਲਈ ਵੀ ਕਹਿਣ ਲੱਗ ਗਏ, ਪਰ ਅਸੀਂ ਆਪਣੀ ਦੋਸਤੀ ਨਿਭਾਈ। ਅਸੀਂ ਵਿਆਹ ਦਾ, ਮੈਰਿਜ ਦਾ ਕੋਈ ਡਿਸੀਜਨ ਨਹੀਂ ਲਿੱਤਾ। ਫਿਰ ਇੱਕ ਦਿਨ ਆਇਆ ਜੋ ਖੁਸ਼ੀ ਨੂੰ ਬਰਬਾਦੀ ਦੇ ਰਸਤੇ ਤੇ ਲੈ ਗਿਆ।
ਇਹ ਤੁਸੀਂ ਕਿਵੇਂ ਕਹਿ ਸਕਦੇ ਹੋ? ਜਿੰਨਾ ਸਾਨੂੰ ਵਿਕਰਮ ਨੇ ਦੱਸਿਆ, ਉਸ ਅਕੋਰਡਿੰਗ ਤਾਂ ਉਹ ਇੱਕ ਦੂਜੇ ਨੂੰ ਪਿਆਰ ਕਰਦੇ ਸੀ।
ਪਿਆਰ ਮਾਈ ਫੁੱਟ। ਵਿਕਰਮ ਨੇ ਤੁਹਾਨੂੰ ਕੀ ਦੱਸਿਆ ਡਾਕਟਰ? ਇਹੀ ਦੱਸਿਆ ਨਾ ਕਿ ਅਸੀਂ ਇੱਕ ਬਿਜ਼ਨਸ ਮੀਟਿੰਗ 'ਚ ਮਿਲੇ, ਮੈਨੂੰ ਉਹਦੇ ਨਾਲ ਪਿਆਰ ਹੋ ਗਿਆ, ਖੁਸ਼ੀ ਨੇ ਮੈਨੂੰ ਨਾ ਕਰਤੀ, ਫਿਰ ਖੁਸ਼ੀ ਤੇ ਮੈਂ ਰਿਲੇਸ਼ਨ 'ਚ ਆ ਗਏ, ਅਸੀਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਗਏ, ਪਰ ਖੁਸ਼ੀ ਮੈਨੂੰ ਵਿਆਹ ਲਈ ਫੋਰਸ ਕਰਨ ਲੱਗ ਗਈ, ਉਹ ਸਾਈਕੋਪਣਾ ਦਿਖਾਉਣ ਲੱਗ ਗਈ, ਮੈਨੂੰ ਉਹ ਤੋਂ ਡਰ ਲੱਗਣ ਲੱਗ ਗਿਆ ਵੀ ਇਹ ਸਾਈਕੋ ਆ, ਇਸ ਕਰਕੇ ਮੈਂ ਉਹ ਤੋਂ ਕਿਨਾਰਾ ਕਰ ਲਿਆ। ਇਹੀ ਦੱਸਿਆ ਨਾ ਤੁਹਾਨੂੰ ਵਿਕਰਮ ਨੇ?
ਹਾਂਜੀ, ਵਿਕਰਮ ਨੇ ਸਾਨੂੰ ਇਹੀ ਦੱਸਿਆ, ਪਰ ਤੁਸੀਂ ਇੰਨੇ ਸ਼ੋਰ ਕਿਵੇਂ ਹੋ?
ਡਾਕਟਰ, ਇੰਨਾ ਤਾਂ ਵਿਕਰਮ ਦੀ ਮਾਂ ਨਹੀਂ ਉਹਨੂੰ ਜਾਣਦੀ ਜਿੰਨਾ ਮੈਂ ਜਾਣਦਾ। ਦੁੱਖ ਤਾਂ ਬਸ ਇਸ ਗੱਲ ਦਾ ਕਿ ਖੁਸ਼ੀ ਉਹਦੇ ਵਿੱਚ ਨਾ ਇੱਕ ਸੱਚਾ ਤੇ ਇਮਾਨਦਾਰ ਆਸ਼ਕ ਲੱਭਦੀ ਰਹੀ, ਪਰ ਉਹ ਉਹ ਨਹੀਂ ਦੇਖ ਸਕੀ ਜੋ ਉਹਦੇ ਵਿੱਚ ਮੈਂ ਦੇਖਦਾ ਸੀ।
ਦੇਖੋ ਰਾਜਵੀਰ, ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ, ਪਲੀਜ਼ ਸਾਨੂੰ ਸਾਫ਼-ਸਾਫ਼ ਦੱਸੋ।
ਡਾਕਟਰ, ਖੁਸ਼ੀ ਨਾ ਬਹੁਤ ਇੰਟੈਲੀਜੈਂਟ ਵੂਮਨ ਸੀ। ਆਪਣੇ ਫਾਦਰ ਦੀ ਡੈਥ ਤੋਂ ਬਾਅਦ ਉਹ ਬਿਜ਼ਨਸ ਨੂੰ ਇੰਟਰਨੈਸ਼ਨਲ ਲੈਵਲ ਤੱਕ ਲੈ ਗਈ ਸੀ ਤੇ ਮੈਂ ਉਹਦਾ ਬਿਜ਼ਨਸ ਐਡਵਾਈਜ਼ਰ ਵੀ ਸੀ। ਐਡਵਾਈਜ਼ਰ ਹੋਣ ਦੇ ਨਾਲ ਨਾਲ ਅਸੀਂ ਚੰਗੇ ਦੋਸਤ ਵੀ ਸੀ। ਇਸ ਕਰਕੇ ਉਹ ਮੇਰੇ ਨਾਲ ਕੰਪਨੀ ਦੀ ਹਰ ਇੱਕ ਡੀਲ ਨੂੰ ਸ਼ੇਅਰ ਕਰਦੀ ਹੁੰਦੀ ਸੀ। ਜੇ ਸਾਨੂੰ ਲੱਗਦਾ ਸੀ ਵੀ ਡੀਲ ਸਹੀ ਆ ਤਾਂ ਅਸੀਂ ਉਹਨੂੰ ਅਪਰੂਵ ਕਰਦੇ ਹੁੰਦੇ ਸੀ। ਚਲੋ ਇੱਦਾਂ ਜਦੋਂ ਚੱਲਦਾ ਰਿਹਾ, ਫਿਰ ਇੱਕ ਦਿਨ ਆਇਆ ਸਾਨੂੰ ਵਿਕਰਮ ਦਾ ਪ੍ਰਪੋਜ਼ਲ। ਜਦੋਂ ਸਾਨੂੰ ਵਿਕਰਮ ਦਾ ਪ੍ਰਪੋਜ਼ਲ ਆਇਆ, ਖੁਸ਼ੀ, ਜਿਹੜੀ ਆਪਾਂ ਮਿਸਟਰ ਮਹਿਤਾ ਨਾਲ ਪ੍ਰਪੋਜ਼ਲ ਕੀਤੀ ਸੀ, ਉਹਨਾਂ ਨੇ ਬਹੁਤ ਡਾਊਨ ਕਰਤੀ। ਕਹਿੰਦੇ ਵੀ ਜੇ ਤੁਸੀਂ ਇਨਵੈਸਟ ਕਰਨਾ ਤਾਂ ਕਰੋ, ਨਹੀਂ ਤਾਂ ਸਾਡੇ ਕੋਲੇ ਹੋਰ ਇਨਵੈਸਟਰ ਬਥੇਰੇ ਨੇ। ਖੁਸ਼ੀ, ਤੂੰ ਸੁਣ ਵੀ ਰਹੀ ਹੈ ਮੈਂ ਕੀ ਕਹਿ ਰਿਹਾ?
ਸੁਣ ਰਹੀ ਹਾਂ।
ਤੇ ਫਿਰ ਹੁਣ ਕੀ ਕਰੀਏ?
ਡੀਲ ਕੈਂਸਲ ਕਰ ਦਿਓ।
ਡੀਲ ਕੈਂਸਲ ਕਰ ਦੋ? ਐਦਾਂ ਕਿੱਦਾਂ ਡੀਲ ਕੈਂਸਲ ਕਰ ਦਈਏ? ਨਾਲੇ ਤੈਨੂੰ ਪਤਾ ਤਾਂ ਹੈ ਆਪਣੇ ਉਹਨਾਂ ਨਾਲ ਕਿੰਨੇ ਵਧੀਆ ਫੈਮਿਲੀ ਰਿਲੇਸ਼ਨ ਨੇ, ਨਾਲੇ ਤੇਰੇ ਫਾਦਰ ਤੇ ਮੇਰੇ ਫਾਦਰ ਉਹਨਾਂ ਦੇ ਕਿੰਨੇ ਚੰਗੇ ਫਰੈਂਡ ਨੇ। ਐਦਾਂ ਡੀਲ ਕੈਂਸਲ ਨਹੀਂ ਹੋ ਸਕਦੀ। ਨਾਲੇ ਉਹਨਾਂ ਨੂੰ ਆਪਾਂ ਮਨਾ ਕਿੱਦਾਂ ਕਰਾਂਗੇ?
Hello, hi Mister Mehta, I hope ਤੁਸੀਂ ਵਧੀਆ ਹੋਵੋਗੇ। ਐਕਚੁਅਲੀ ਮੈਂ ਇਸ ਲਈ ਤੁਹਾਨੂੰ ਫੋਨ ਕਰਿਆ ਸੀ, ਜਿਹੜੀ ਆਪਾਂ ਡੀਲ ਕਰਨੀ ਸੀ ਨਾ, ਉਹ ਤੁਸੀਂ ਕੈਂਸਲ ਕਰ ਦਿਓ। ਉਹ ਕਿਆ ਹੈ ਨਾ, ਅੱਜ ਮੈਂ ਸਵੇਰੇ ਨਿਊਜ਼ਪੇਪਰ 'ਚ ਥੋਟ ਪੜ੍ਹਿਆ, ਆਪਣੇ ਪਰਸਨਲ ਰਿਸ਼ਤੇ ਤੇ ਪ੍ਰੋਫੈਸ਼ਨਲ ਰਿਸ਼ਤੇ ਅਲੱਗ-ਅਲੱਗ ਰੱਖਣੇ ਚਾਹੀਦੇ ਨੇ, ਤੇ ਮੈਂ ਨਹੀਂ ਚਾਹੁੰਦੀ ਵੀ ਆਪਣੇ ਪ੍ਰੋਫੈਸ਼ਨਲ ਰਿਸ਼ਤੇ ਕਰਕੇ ਆਪਣੇ ਪਰਸਨਲ ਰਿਸ਼ਤੇ ਖਰਾਬ ਹੋਣ। ਹਾਂ, ਵੈਸੇ ਵੀ ਤੁਹਾਨੂੰ ਇਹ ਡੀਲ ਨਾਲ ਕੋਈ ਫਰਕ ਤਾਂ ਪੈਣਾ ਨਹੀਂ। So good luck for your new investor, Mister Mehta. Okay, bye bye. ਕਰਤਾ ਮਨਾ।
ਤੇ ਫਿਰ ਹੁਣ ਕੀ ਕਰੀਏ? ਨਾਲੇ ਤੈਨੂੰ ਮਿਸਟਰ ਮਹਿਤਾ ਦਾ ਪਤਾ, ਤੂੰ ਉਹਨੂੰ ਮਨਾ ਤਾਂ ਕਰਤਾ, ਪਰ ਉਹਨੇ ਆਪਣੀ ਪੂਰੀ ਇੰਡਸਟਰੀ 'ਚ ਬਦਨਾਮੀ ਕਰਾ ਦੇਣੀ ਆ, ਬੇਇੱਜ਼ਤੀ ਕਰਵਾ ਦੂ ਆਪਣੀ ਪੂਰੀ।
ਤੂੰ ਘਬਰਾਨਾ ਕਿਉਂ ਹੈ? 2 ਦਿਨ ਰੁਕ, ਉਹਦਾ ਫੋਨ ਆਇਆ ਸਮਝ।
ਤੈਨੂੰ ਕੀ ਲੱਗਦਾ, ਉਹ ਇੰਨੀ ਬੇਇੱਜ਼ਤੀ ਕਰਾਉਣ ਤੋਂ ਬਾਅਦ ਵੀ ਤੈਨੂੰ ਫੋਨ ਕਰੂਗਾ?
ਤੂੰ ਰੁਕ ਤਾਂ ਸਹੀ, ਜਸਟ ਵੇਟ ਐਂਡ ਵਾਚ।
ਚੱਲ ਕੀ ਰਿਹਾ ਤੇਰੇ ਦਿਮਾਗ 'ਚ? ਮੈਨੂੰ ਪਤਾ ਤੇਰੇ ਦਿਮਾਗ 'ਚ ਕੁਛ ਨਾ ਕੁਛ ਜ਼ਰੂਰ ਖੁਰਾਫਾਤੀ ਚੱਲ ਰਿਹਾ। ਬਚਪਨ ਤੋਂ ਜਾਣਦਾ ਤੈਨੂੰ, ਮੈਨੂੰ ਪਤਾ ਤੂੰ ਸੋਚਦੀ ਕੁਛ ਹੋਰ ਆ ਤੇ ਕਰਦੀ ਕੁਛ ਹੋਰ ਆ। ਚੱਲ ਦੱਸ, ਕੀ ਸੋਚ ਰਹੀ ਆ ਫਿਰ?
ਦੇਖ ਵੀਰ, ਮੈਂ ਇਹ ਸੋਚ ਰਹੀ ਹਾਂ ਵੀ ਆਪਾਂ ਹੁਣ ਤੋਂ ਵੱਡੇ ਇਨਵੈਸਟਰ ਨਾਲ ਡੀਲ ਨਹੀਂ ਕਰਦੇ, ਆਪਾਂ ਛੋਟੇ ਇਨਵੈਸਟਰ ਨਾਲ ਡੀਲ ਕਰਾਂਗੇ। ਇਸ ਨਾਲ ਮਾਰਕੀਟ 'ਚ ਆਪਣਾ ਨਾਮ ਵੀ ਬਣੂਗਾ ਤੇ ਜਿਹੜੇ ਛੋਟੇ ਬਿਜ਼ਨਸ ਨੇ ਉਹਨਾਂ ਨੂੰ ਬਿਜ਼ਨਸ ਓਪਰਚੁਨਿਟੀਜ਼ ਵੀ ਮਿਲਣਗੀਆਂ।
ਪਰ ਜੇ ਛੋਟੇ ਇਨਵੈਸਟਰਾਂ ਨਾਲ ਆਪਣੀ ਡੀਲ ਨਾ ਹੋਈ, ਜਾਂ ਉਹ ਫਰੋਡ ਨਿਕਲੇ, ਜਾਂ ਫਿਰ ਉਹਨਾਂ ਦਾ ਕੰਮ ਨਾ ਚੱਲਿਆ, ਫਿਰ ਕੀ ਕਰਾਂਗੇ?
ਫਰੋਡ ਨਿਕਲਣਗੇ ਜਾਂ ਨਹੀਂ, ਇਸ ਬਾਰੇ ਤੂੰ ਹੈ ਨਾ, ਐਂਡ ਬਿਜ਼ਨਸ ਚੱਲੇਗਾ ਜਾਂ ਨਹੀਂ ਚੱਲੇਗਾ, ਉਹ ਕਿਵੇਂ ਦੇ ਹੋਣਗੇ, ਉਹਨਾਂ ਦਾ ਬੈਕਗਰਾਉਂਡ ਕੀ ਹੈ, ਇਸ ਬਾਰੇ ਤੂੰ ਦੇਖ, ਤੇ ਬਿਜ਼ਨਸ ਨੂੰ ਕਿਵੇਂ ਚਲਾਉਣਾ ਹੈ ਇਸ ਬਾਰੇ ਮੈਂ ਬੈਠੀ ਹਾਂ।
ਅੱਛਾ, ਚੱਲ ਦੱਸ ਫਿਰ ਸ਼ੁਰੂਆਤ ਕਿੱਥੋਂ ਕਰੀਏ?
ਆ ਕੋਈ ਇੱਕ ਮੇਲ ਆਈ ਹੋਈ ਹੈ ਮੇਰੇ ਕੋਲ, ਵਿਕਰਮ ਖੰਨਾ ਨਾਮ ਦੀ ਹੈ, ਪ੍ਰੋਪਰਟੀਜ਼ ਦਾ ਬਿਜ਼ਨਸ ਹੈ ਇਸਦਾ ਤੇ ਇਸ ਨੂੰ ਅੱਗੇ ਵਧਾਉਣਾ ਚਾਹੁੰਦਾ ਹੈ, ਤੇ ਮੈਂ ਸੋਚ ਰਹੀ ਹਾਂ ਇਸ ਨਾਲ ਡੀਲ ਮੈਂ ਖੁਦ ਹੀ ਕਰਨ ਜਾਊਂਗੀ।
ਨਹੀਂ ਨਹੀਂ ਖੁਸ਼ੀ, ਤੂੰ ਕਿਉਂ ਡੀਲ ਕਰਨ ਜਾਣਾ? ਤੇਰਾ ਲੈਵਲ ਇੰਨਾ ਲੋ ਥੋੜੀ ਆ ਵੀ ਹੁਣ ਤੂੰ ਆਪ ਡੀਲ ਕਰਨ ਜਾਏਂਗੀ। ਕੋਈ ਗੱਲ ਨਹੀਂ, ਮੈਂ ਸਟਾਫ 'ਚ ਕਹਿਣਾ ਕਿਸੇ ਨੂੰ, ਉਹ ਡੀਲ ਕਰ ਲੂਗਾ।
ਦੇਖ ਰਾਜਵੀਰ, ਜੇ ਬਿਜ਼ਨਸ ਨੂੰ ਵਧਾਉਣਾ ਹੈ ਨਾ, ਤਾਂ ਲੈਵਲ ਦੇਖਿਆ ਨਹੀਂ ਜਾਂਦਾ, ਚੂਜ਼ ਕੀਤਾ ਜਾਂਦਾ ਹੈ। ਤੇ ਮੈਂ ਸੋਚਿਆ ਇਸ ਨਾਲ ਡੀਲ ਮੈਂ ਖੁਦ ਹੀ ਕਰੂੰਗੀ। ਇਨਫੈਕਟ ਅੱਗੇ ਤੋਂ ਹੁਣ ਕੋਈ ਵੀ ਡੀਲ ਹੋਏਗੀ ਨਾ, ਉਹ ਤੂੰ ਤੇ ਮੈਂ ਹੀ ਦੇਖਾਂਗੇ, ਠੀਕ ਹੈ?
ਠੀਕ ਆ ਮੈਡਮ ਜੀ, ਜੋ ਹੁਕਮ। ਫਿਰ ਇੱਕ ਦਿਨ ਆਇਆ ਜਦੋਂ ਅਸੀਂ ਵਿਕਰਮ ਨਾਲ ਮੀਟਿੰਗ ਕਰਨ ਜਾਣਾ ਸੀ। ਵਿਕਰਮ ਬਹੁਤ ਕਾਹਲੀ ਕਰ ਰਿਹਾ ਸੀ ਮੀਟਿੰਗ ਦੀ ਤੇ ਮੇਰੇ ਮਨ 'ਚ ਡਾਊਟ ਆਇਆ ਤੇ ਮੈਂ ਖੁਸ਼ੀ ਨੂੰ ਕਿਹਾ ਵੀ ਆਪਾਂ ਪਹਿਲਾਂ ਇਹਦੇ ਬਾਰੇ ਇਨਫੋਰਮੇਸ਼ਨ ਕਢਵਾ ਲਈਏ। ਖੁਸ਼ੀ ਕਹਿੰਦੀ ਵੀ ਨਹੀਂ, ਮੈਂ ਜਾ ਆਉਂਦੀ ਹਾਂ। ਮੈਂ ਉਹਨੂੰ ਕਿਹਾ ਵੀ ਨਹੀਂ, ਆਪਾਂ ਇਕੱਠੇ ਚੱਲਾਂਗੇ। ਪਰ ਖੁਸ਼ੀ ਕਹਿੰਦੀ ਵੀ ਇੱਕ ਵਾਰ ਮੀਟਿੰਗ ਕਰਨ 'ਚ ਕੀ ਹਰਜ ਆ, ਵੀ ਆਪਾਂ ਮੀਟਿੰਗ ਤਾਂ ਕਰ ਹੀ ਸਕਦੇ ਹਾਂ। ਚਲੋ ਕੋਈ ਗੱਲ ਨਹੀਂ, ਖੁਸ਼ੀ ਗਈ ਮੀਟਿੰਗ ਕਰਨ ਤੇ ਮੈਂ ਉਹਦੇ ਬਾਰੇ ਇਨਫੋਰਮੇਸ਼ਨ ਕਢਵਾਉਣ ਚਲਾ ਗਿਆ। ਜਦੋਂ ਮੈਂ ਇਨਫੋਰਮੇਸ਼ਨ ਕਢਵਾਉਣ ਲੱਗਾ ਤਾਂ ਜੋ ਮੈਨੂੰ ਉੱਥੇ ਪਤਾ ਲੱਗਿਆ, ਮੈਂ ਹੈਰਾਨ ਰਹਿ ਗਿਆ।
ਹੈਲੋ, ਹਾਂਜੀ। ਵਾਟ? ਓ ਨੋ! ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੈਂ ਸਿਰਫ 2 ਘੰਟੇ ਲਈ ਜਾ ਰਹੀ ਹਾਂ। ਤੁਸੀਂ 2 ਘੰਟੇ ਨਹੀਂ ਖਿਆਲ ਰੱਖ ਸਕੇ ਉਹਦਾ? ਮੈਂ ਆ ਰਹੀ ਹਾਂ, ਮੈਂ ਜਲਦੀ ਆ ਰਹੀ ਹਾਂ।
ਰਿਲੈਕਸ ਰਾਵੀ, ਕੀ ਹੋਇਆ?
ਡਾਕਟਰ ਸਿਮਰ।